ਦੀ ਆ ਪੋਸਟ ਟਾਈਮ ਇਹ ਤਾਂ ਜਿਵੇਂ ਇੰਜੈਕਸ਼ਨ ਨੇ।
ਦੋ ਮਟੈਟਸ ਤੋਂ।
ਸਾਈਪਰਸ ਕਿੱਥੇ ਆ ਬਾਈ, ਉਹ ਵੀ ਦੱਸ ਦੇ ਹੁਣ ਮਾੜਾ ਜਿਹਾ।
ਸਾਈਪਰਸ ਜਮਾ ਸਮੁੰਦਰ ਦੇ ਵਿਚਾਲੇ ਆ।
ਯੂਰਪ ਚ ਪੈ ਜਾਂਦਾ, ਕਾਹ ਚ ਪੈ ਜਾਂਦਾ?
ਇਹ ਯੂਰਪ ਚ ਪੈ ਜਾਂਦਾ ਭਾਈ, ਯੂਰੋ ਚੱਲਦਾ ਉੱਥੇ, ਜਿਹੜਾ ਕਿ ਅਗਲੇ ਦੇ ਗਸੀ ਪਾਉਂਦਾ ਜਦੋਂ 93 ਰੁਪਏ ਤੇ ਜਾਂਦਾ।
ਹਾਂ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome my channel Rehal family vlog ਤੇ ਬਦਲ ਕੇ
Welcome to my channel, welcome to our channel ਆ।
ਆਸ ਆਰ ਚੈਨਲ।
ਤੁਹਾਡਾ ਦੀਪ ਦੀਪ ਫੈਮਿਲੀ ਵਲੌਗਸ ਖੇਤੀਬਾੜੀ ਬੰਦ ਹੋ ਗਿਆ ਤੁਹਾਡਾ ਇਹ ਰਹਿਲ ਫੈਮਿਲੀ ਵਲੌਗ ਦਾ।
ਇਹ ਭਾਈ ਨਵੀਂ ਪੀੜ੍ਹੀ ਅੱਛਾ ਅੱਛਾ, ਇਹ ਭਾਈ ਨਵੀਂ ਪੀੜ੍ਹੀ ਸਿੱਧਾ ਗੋਹੇ 'ਚ, ਗੋਹੇ 'ਚ ਜਾ ਕੇ ਫਿਰ ਐਂ ਕਰਦੀ ਆ ਸਾਡੇ ਨਾਲ।
ਅਸੀਂ ਵੀ ਬੱਚਿਆਂ ਨੂੰ ਵੀ ਇੱਧਰ ਗੋਹੇ 'ਚ ਜ਼ਰੂਰ ਲਿਆਉਂਦੇ ਹਾਂ ਵੀ ਇਹਨਾਂ ਨੂੰ ਵੀ ਪਤਾ ਲੱਗੇ ਪੈਸਾ ਕਿਵੇਂ ਬਣਦਾ, ਵੀ ਇਕੱਲਾ ਖਰਚਣਾ ਹੀ ਨਹੀਂ ਹੈਗਾ, ਉਹਨੂੰ ਬਣਦਾ ਵੀ ਦੇਖਣਾ ਵੀ ਕਿਵੇਂ ਬਣਦਾ।
ਹਾਂ, ਬਣਦਾ ਵੀ ਦੇਖਣਾ ਤੇ ਊਂ ਵੀ ਕੱਲ ਨੂੰ ਵੀ ਅਸੀਂ ਆਹ ਕੰਮ ਕਰਦੇ ਸੀ, ਵੱਡੇ ਕਿਹਨਾਂ ਨੇ ਪਤਾ ਕੀ।
ਹਾਂ, ਵੀ ਨੌਲੇਜ ਹੋਣੀ ਚਾਹੀਦੀ ਆ।
ਹਾਂ
ਕੱਲ ਨੂੰ ਹੋ ਸਕਦਾ ਵੱਡੇ ਹੋ ਕੇ ਤੁਸੀਂ ਇਹੀ ਬਿਜ਼ਨਸ 'ਚ ਆਉਣਾ ਹੋਵੇ ਤਾਂ ਫਿਰ ਨੌਲੇਜ ਹੋਣੀ ਚਾਹੀਦੀ ਆ।
ਹਾਂ ਹਾਂ, ਅਸੀਂ ਇਹਨੂੰ ਕੰਮ ਨਹੀਂ ਕਹਿੰਦੇ ਭਾਈ, ਅਸੀਂ ਕਹਿੰਦੇ ਇਹਨੂੰ ਬਿਜ਼ਨਸ।
ਇਹ ਸਾਡਾ ਬਿਜ਼ਨਸ।
ਇਹ ਸਾਡਾ ਬਿਜ਼ਨਸ ਆ, ਅਸੀਂ ਮਾਣ ਨਾਲ ਕਹਿੰਦੇ ਵੀ ਸਾਡਾ ਬਿਜ਼ਨਸ ਹੈ, ਹਨਾ ਵੀ ਜਿਹੜਾ ਸਾਨੂੰ ਰੋਟੀ ਦਿੰਦਾ, ਕੱਪੜਾ, ਮਕਾਨ, ਸਾਰਾ ਕੁਛ ਇਹਨੇ ਸਾਡਾ ਸਟੇਬਲ ਕੀਤਾ, ਬੱਚਿਆਂ ਨੂੰ ਪੜ੍ਹਾ ਰਿਹਾ, ਇਹੀ ਸਾਡਾ ਕੀ ਆ ਬਿਜ਼ਨਸ ਹੈ ਵੀ ਮਿੱਤਰੋ।
ਹਾਂ, ਬਿਜ਼ਨਸ ਹੈ।
ਹੋਰ ਕੀ ਹਾਲ ਚੱਲਦੇ ਨੇ ਵੀ ਸਾਡੀ?
ਹਾਲ ਚਾਲ ਸਾਡੇ ਵਧੀਆ ਨੇ,
ਅੱਛਾ,
ਇੱਕ ਮਿੰਟ ਪਾਪਾ, ਡੌਗੀ ਦਾ।
ਬਾਬੇ ਦੀ ਕਿਰਪਾ ਫੁੱਲ। ਨਵਾਂ ਸਾਲ ਵਧੀਆ ਚੜਿਆ, ਉਮੀਦ ਕਰਦੇ ਹਾਂ ਕਿ ਬਾਕੀਆਂ ਦਾ ਵੀ ਵਧੀਆ ਹੀ ਚੜਿਆ ਹੋਵੇ, ਹਨਾ।
ਹਾਂ, ਬਿਲਕੁਲ ਬਿਲਕੁਲ, ਸਾਰਿਆਂ ਲਈ ਪਰਮਾਤਮਾ ਭਾਈ ਵਧੀਆ ਵਧੀਆ ਦਿਨ ਦਿਖਾਵੇ, ਵਧੀਆ ਵਧੀਆ ਕੰਮ ਕਰਾਵੇ ਤੇ ਭਾਈ ਸਾਨੂੰ ਵਧੀਆ ਵਧੀਆ ਬੜੀਆਂ ਦਵਾਵੇ, ਸਾਡਾ ਕੰਮ ਵੀ ਵਧਾਵੇ।
ਹਾਂ। ਹਾਂ, ਸਹੀ ਗੱਲ ਹੈ।
ਆਪਾਂ ਦਿਖਾਉਂਦੇ ਹਾਂ ਤੁਹਾਨੂੰ ਗਾਵਾਂ ਆਪਣੀਆਂ। ਠੰਡ ਹੋ ਗਈ ਆ, ਇਹ ਕੱਦੂ ਉਹਨਾਂ ਨੇ ਵੀ ਟੋਪੀਆਂ ਲੈ ਰੱਖੀਆਂ ਨੇ, ਠੰਡ ਬਹੁਤ ਜ਼ਿਆਦਾ ਆ।
ਪਰ ਨਵਾਉਣ ਤੋਂ ਪਈਆਂ ਨੇ ਗੰਦੀਆਂ।
ਬਟ।
ਹਾਂ, ਨਵਾਉਣ ਤਾਂ ਹੁਣ ਇੱਦਾਂ ਵੀ ਅਸੀਂ ਨਵਾਉਂਦੇ ਨਹੀਂ ਹੁੰਦੇ ਸਿਆਲਾਂ 'ਚ। ਇੱਕ ਮੁੰਡਾ ਪੁੱਛਦਾ ਵੀਰੇ ਨਵਾਉਂਦੇ ਨਹੀਂ ਤੁਸੀਂ ਗਾਵਾਂ ਨੂੰ? ਤੇ ਵੀਰੇ ਅਸੀਂ ਨਹੀਂ, ਸਿਆਲਾਂ 'ਚ ਅਸੀਂ ਬਿਲਕੁਲ ਕੋਈ ਗਾਂ ਨਹੀਂ ਨਵਾਉਣੀ ਹੈਗੀ।
ਨਵਾਉਣ
ਅਸੀਂ ਨਵਾਉਣੀ ਆ ਲਗਭਗ ਜਾ ਕੇ ਮਾਰਚ ਦੇ ਵਿੱਚ, ਫਿਰ ਸਾਰੇ ਹਾਂ ਨਹੀਂ ਠੰਡ ਆ।
ਨਾ ਜਿੱਦੇ ਕੈੜੀ ਜਿਹੀ ਧੁੱਪ ਨਿਕਲੀ ਉਹਦੇ ਇੱਕ ਵਾਰੀ ਤਾਂ ਏਦਾਂ ਨਵਾ ਲਾਂਗੇ।
ਤੇ ਇਹਦਾ ਕਾਰਨ ਕੀ ਹੈ?
ਹੋ ਜਾਂਦਾ ਵੀਰੇ ਗਾਂ।
ਨਮੂਨੀਆ। ਗਾਵਾਂ ਨੂੰ ਜਿਹੜੇ ਨਵੇਂ ਵਿਊਅਰ ਨੇ ਜਾਂ ਨਵੇਂ ਬੰਦੇ ਨੇ ਕੰਮ ਕਰਨਾ, ਸਿਆਲ 'ਚ ਕਦੇ ਵੀ ਇਹ ਪੰਗਾ ਨਾ ਲਓ ਨਵਾਉਣ ਦਾ, ਕਿਉਂਕਿ ਨਾ ਨਮੂਨੀਆ ਹੋ ਜਾਂਦਾ, ਫਿਰ ਨਵੇਂ ਬੰਦੇ ਨੂੰ ਟਰੀਟਮੈਂਟ ਦਾ ਨਹੀਂ ਪਤਾ ਲੱਗਦਾ, ਕਿਉਂਕਿ ਇੱਕੋ ਲਖਤ ਗਾਂ ਬਹਿ ਜਾਂਦੀ ਉਹਦੇ ਵਿੱਚ ਜ਼ਿਆਦਾ ਕਰਕੇ ਜ਼ਿਆਦਾ ਕੇਸਾਂ 'ਚ ਨਮੂਨੀਆ 'ਚ ਡੈੱਡ ਹੁੰਦੀ ਆ, ਉਹਦੇ ਛਾਤੀ 'ਚ ਬਲਗਮ ਜੰਮ ਜਾਂਦੀ ਆ, ਠੰਡਾ ਪਾਣੀ ਪੀਂਦੇ ਨੇ ਡੰਗਰ, ਫਿਰ ਆਪਾਂ ਇੱਕੋ ਲਖਤ ਕਹਿੰਦੇ ਠੀਕ ਹੋਏ, ਉਹ ਠੀਕ ਨਹੀਂ ਹੁੰਦੀ, ਕਾਫੀ ਦਿਨ ਲੱਗ ਜਾਂਦੇ ਨੇ। ਟੀਕੇ ਦਾ ਟਰੀਟਮੈਂਟ ਵੀ ਮਹਿੰਗਾ, ਘੱਟੋ ਘੱਟ ਲਗਭਗ 700-800 ਦਾ ਇੱਕ ਟੀਕਾ, ਤੇ 10 ਦਿਨ ਤਾਂ ਰਿਕਵਰੀ ਹੋਣ ਨੂੰ ਲੈ ਜਾਂਦੀ ਆ। ਠੀਕ ਆ, ਪਰਹੇਜ਼ ਰੱਖੋ, ਆਪਦੀਆਂ ਗਾਵਾਂ ਦਾ ਧਿਆਨ ਰੱਖੋ।
ਇਸ ਲਈ ਆਪਦਾ ਪਰਹੇਜ਼ ਰੱਖੋ।
ਤੇ ਲਾਓ ਜਿਵੇਂ ਹੁਣ।
ਬਾਕੀ ਆਪਦੀਆਂ ਗਾਵਾਂ ਨੂੰ ਪੱਲੜ ਅਸੀਂ ਹਵਾ ਚੱਲ ਪਈ, ਅੱਜ ਕੱਲ੍ਹ ਦੇ ਮੌਸਮ ਦਿਨ ਇੱਦਾਂ ਦੇ ਨੇ ਵੀ ਹਵਾ ਚੱਲ ਪੈਂਦੀ ਆ। ਆਪਦੇ ਅਸੀਂ ਪੱਲੜ ਪੁੱਲੜ ਲਾ ਕੇ ਰੱਖੇ, ਰਾਤ ਨੂੰ ਹਵਾ ਦੀ ਕੰਟਰੋਲ ਰਹਿੰਦਾ। ਰਾਤ ਨੂੰ ਜਦ ਦਿਨ ਨੂੰ ਤਾਂ ਧੁੱਪ ਧੱਪ ਨਿਕਲ ਆਉਂਦੀ ਆ,
ਦਿਨ ਨੂੰ ਤਾਂ ਧੁੱਪ ਨਿਕਲ ਆਉਂਦੀ ਆ, ਵਧੀਆ ਸਿੱਧੀ ਧੁੱਪ ਪੈਂਦੀ ਆ ਆਪਣੇ ਇੱਧਰ ਸ਼ੈੱਡ ਦੇ ਵਿੱਚ, ਤੇ ਰਾਤ ਨੂੰ ਫਿਰ ਆਹ ਕਵਰ ਹੋ ਜਾਂਦਾ, ਚਲੋ ਫਿਰ ਹਵਾ ਨੀ ਇੰਨੀ ਲੱਗਦੀ।
ਬਸ ਹਵਾ ਮਾਰਦੀ ਆ।
ਪਰ ਇੰਨਾ ਜਾਣੀ ਅਸੀਂ ਬਾਹਲਾ ਲੁਕੋ ਕੇ ਜੇ ਵੀ ਰੱਖਦੇ, ਜਿਵੇਂ ਜਿਵੇਂ ਮੱਝਾਂ ਨੂੰ ਰੱਖਦੇ ਹੁੰਦੇ ਸੀ ਹਨਾ, ਉਦਾਂ ਨਹੀਂ ਰੱਖਦੇ ਹੈਗੇ।
ਹਾਂ, ਮੱਝਾਂ ਬੋਡੀ ਟੈਂਪਰੇਚਰ ਛੇਤੀ ਤੋੜਦੀਆਂ ਨੇ, ਤੋੜਦੀਆਂ ਨਹੀਂ ਹੈਗੀਆਂ ਕਿ ਉਹ ਬਾਹਰਲੀ ਬਰੀਡ ਆ ਇਹ, ਅਤੇ
ਇਹ ਇੰਨਾ ਨਹੀਂ ਠੰਡ ਨਹੀਂ ਮੀਨਸ ਇੰਨਾ ਮੰਨਦੀਆਂ।
ਇਹ ਮੰਨਦੀ ਨਹੀਂ ਠੰਡ ਯਾਰ ਇਹ, ਕਿਉਂਕਿ ਫੀਡ 10-12 ਕਿੱਲੋ ਨੂੰ ਪਚਾਉਣਾ ਵੀ ਆ, ਖਾਣਾ ਵੀ ਆ, ਇਹ ਬਹੁਤ ਰੀਅਰ ਜਿਹਾ ਕੇਸ ਹੁੰਦਾ, ਕਿਉਂਕਿ ਮੇਰੇ ਗਾਵਾਂ ਜਿਹੜੀਆਂ ਬਾਹਰ ਵੀ ਨੇ ਉਹ ਕੋਰੇ 'ਚ ਇੱਦਾਂ ਹੀ ਬੈਠੀਆਂ ਰਹਿੰਦੀਆਂ ਨੇ। ਦੁੱਧ ਵਾਲੇ ਡੰਗਰ ਨੂੰ ਜ਼ਰੂਰ ਇਫੈਕਟ ਕਰਦੀ ਹੈ ਠੰਡ, ਇਹ ਵੀ ਮੰਨਣ ਵਾਲੀ ਗੱਲ ਆ ਵੀ ਜਿਹੜੇ ਗਾਂ ਡਰਾਈ ਨੇ ਜਾਂ ਦੁੱਧ ਨਹੀਂ ਦਿੰਦੀਆਂ, ਮਤਲਬ ਕਹਿਣ ਦਾ ਭਾਵ ਸਾਡਾ, ਅਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਠੰਡ 'ਚ, ਬਹੁਤ ਘੱਟ ਚਾਂਸ ਹੁੰਦੇ ਨੇ।
ਤੇ
ਪਰ ਜਿਹੜੀਆਂ ਗਾਵਾਂ ਦੁੱਧ ਦਿੰਦੀਆਂ ਨੇ ਅਤੇ ਉਹ ਉਹਨਾਂ ਨੂੰ ਬਹੁਤ ਇਫੈਕਟ ਕਰਦੀ ਹੈ, ਕਿਉਂਕਿ ਥੱਲੋਂ ਠੰਡ ਹੋ ਜਾਂਦੀ ਆ, ਫੈਟ ਤੋੜ ਦਿੰਦੇ, ਦੁੱਧ ਤੋੜ ਦਿੰਦੇ ਨੇ, ਖਾਣਾ ਪੀਣਾ ਘੱਟ ਕਰ ਲੈਂਦੀਆਂ ਨੇ ਉਹ। ਅਤੇ ਜਿਹੜੀਆਂ ਦੂਜੀਆਂ ਗਾਵਾਂ ਹੁੰਦੀਆਂ ਨੇ ਉਹ ਤੁਰ ਫਿਰ ਕੇ ਰਿਕਵਰ ਕਰ ਲੈਂਦੀਆਂ ਨੇ ਚੀਜ਼ਾਂ ਸਾਰੀਆਂ। ਅਤੇ ਜੀ ਲਓ, ਅੱਜ ਆਪਾਂ ਅੱਜ ਦਾ ਕਰਦੇ ਹਾਂ ਟੋਪਿਕ ਸ਼ੁਰੂ। ਅਤੇ ਇੱਕ ਵੀਰੇ ਨੇ ਆਪਾਂ ਨੂੰ ਕਿਹਾ ਸੀ ਮਟੈਟਸ ਹੋਣ ਵੀ ਸਾਡੇ ਵਾਰ-ਵਾਰ ਮਟੈਟਸ ਹੁੰਦਾ ਵੀ ਇਹਦੇ ਕੀ ਕਰਦੇ ਹੋ
ਲਓ ਜੀ, ਦੇਖੋ ਜਿਵੇਂ ਅਸੀਂ ਆਹ ਖੁਰਲੀਆਂ ਦੇ ਵਿੱਚ ਹਨਾ ਐ
ਆਹ ਸਾਈਡਾਂ 'ਤੇ।
ਵੀ ਐ ਹੇਠਾਂ ਜੰਮਣ ਨਹੀਂ ਦਿੰਦੇ ਹੈਗੇ।
ਹਾਂ
ਜਦ ਸਵੇਰ ਨੂੰ ਹੁਣ ਆਪਾਂ ਇੱਕ ਵਾਰੀ ਆਹ ਕਰਨਾ, ਅਚਾਰ ਪਾਉਣਾ ਤਾਂ ਰੜਕਾ ਲੈ ਕੇ ਸਾਰੀਆਂ ਖੁਰਲੀਆਂ ਪਹਿਲਾਂ ਸਾਫ਼ ਕਰਨੀਆਂ ਨੇ।
ਹਾਂ
ਐ ਨਹੀਂ ਹੈਗਾ ਵੀ ਵਿੱਚ ਜੰਮਿਆ ਜਿਹਾ ਰਹਿ ਜੂਗਾ ਹਨਾ, ਉਹਦੇ ਨਾਲ ਉੱਲੀ ਪੈ ਜਾਂਦੀ ਹੈ।
ਹਾਂ, ਬਿਲਕੁਲ।
ਉੱਲੀ ਪੈਣ ਕਰਕੇ ਫਿਰ ਪਸ਼ੂ ਉਹਨੂੰ ਖਾਂਦੇ ਨੇ, ਤਾਂ ਕਰਕੇ ਮਟੈਟਸ ਦਾ ਮੇਨ ਕਾਰਨ ਇਹ ਵੀ ਹੈਗਾ ਇੱਕ।
ਹਾਂ ਹਾਂ
ਹਾਂਜੀ, ਇੱਕ ਕਾਰਨ ਤਾਂ ਆਪਾਂ ਦੱਸਤਾ ਕਿ ਖੁਰਲੀਆਂ ਸਾਫ਼ ਹੋਣੀਆਂ ਚਾਹੀਦੀਆਂ ਨੇ ਹਨਾ। ਦੂਜਾ ਕਾਰਨ ਵੀ ਡੰਗਰਾਂ ਦੇ ਹੇਠਾਂ ਗੋਹਾ ਜਾਂ ਗਿੱਲਾ ਨਹੀਂ ਹੋਣਾ ਚਾਹੀਦਾ, ਗੋਹਾ ਵੀ ਨਾਲ ਦੀ ਨਾਲ ਹਟਾ ਦੇਣਾ ਚਾਹੀਦਾ ਹਨਾ,
ਹਾਂ, ਮੇਨ ਦਾ ਕਾਰਨ ਹੁੰਦਾ ਬਾਥਰੂਮ ਨਾ ਖੜ੍ਹੇ ਅਤੇ ਪਾਣੀ ਨਾ ਥੱਲੇ ਖੜ੍ਹੇ ਜਾਨਵਰਾਂ ਦੇ ਕੋਈ ਵੀ ਹੈ ਨਾ, ਆਪਾਂ ਪਾਣੀ ਪੂਣੀ।
ਵੀ ਸੁੱਕਾ ਰਹਿਣਾ ਚਾਹੀਦਾ, ਕਿਉਂਕਿ ਜੇ ਗਿੱਲਾ ਰਹੂਗਾ ਤਾਂ ਉਹ ਫਿਰ ਥਣ ਧਰਤੀ ਨਾਲ ਟੱਚ ਕਰਦੇ ਨੇ ਹਨਾ, ਉਹਨਾਂ ਵਿੱਚ ਫਿਰ ਇਨਫੈਕਸ਼ਨ ਹੋਣ ਦਾ ਕਾਰਨ ਹੋ ਜਾਂਦਾ।
ਹਾਂ ਹਾਂ ਹਾਂ, ਇੱਕ ਜਿਹੜੀ ਸਭ ਤੋਂ ਵੱਡਾ ਮੇਨ ਚੀਜ਼ ਆ ਨਾ, ਅਤੇ ਉਹ ਤੁਹਾਨੂੰ ਮੈਂ ਦੱਸਦਾ ਐਂਡ 'ਚ ਵੀ ਕਿਹੜੇ ਰੀਜ਼ਨ ਕਰਕੇ ਵੀ ਸਭ ਤੋਂ ਜ਼ਿਆਦਾ ਮਟੈਟਸ ਹੁੰਦੀ ਆ। ਅਤੇ ਉਸ ਤੋਂ ਬਾਅਦ ਹੁਣ ਇਹ ਦੋ ਮਟੈਟਸ ਹੋ ਗਏ, ਇੱਕ ਤਾਂ ਪਹਿਲਾਂ ਖੁਰਲੀਆਂ ਸਾਫ਼ ਕਰਨੀਆਂ ਨੇ, ਦੂਜਾ ਥਾਂ ਸਾਫ਼ ਕਰਨਾ, ਤੀਜਾ ਨੰਬਰ ਆਉਂਦਾ ਫੀਡ ਦਾ। ਸਭ ਤੋਂ ਮੇਨ ਇਹ ਵੀ ਪੁਆਇੰਟ 80% ਪੁਆਇੰਟ ਇਹ ਆ ਵੀ ਫੀਡ ਤੁਸੀਂ ਜਿਹੜੀ ਲੈ ਕੇ ਆਉਣੀ ਆ, ਵਰਤਣੀ ਆ, ਬਹੁਤ ਤਰੀਕੇ ਨਾਲ ਦੇਖਣੀ ਆ ਵੀ ਉਹ 'ਚ ਵੀ ਅਫਲਾਟੌਕਸਿਨ ਦੀ ਮਾਤਰਾ ਜ਼ਿਆਦਾ ਤਾਂ ਨਹੀਂ, ਉੱਲੀ ਰੋਗ ਤਾਂ ਨਹੀਂ, ਜਿੱਥੋਂ ਫੀਡ ਬਣਾਉਂਦੇ ਉਹਨਾਂ ਦੀ ਜਿਹੜਾ ਸਮਾਨ ਆ ਫੀਡ ਦਾ ਉਹ ਕਿੱਦਾਂ ਦਾ, ਉਹ 'ਚ ਕੋਈ ਉੱਲੀ ਤਾਂ ਨਹੀਂ, ਕੋਈ ਫੰਗਸ ਵਗੈਰਾ, ਦੇਖ ਕੇ ਸਮਾਰ ਕੇ ਵੀ ਮੱਕੀ ਕਿੱਦਾਂ ਦੀ ਆ, ਮਟੀਰੀਅਲ ਕਿੱਦਾਂ, ਰੋਅ ਮਟੀਰੀਅਲ ਜਿੰਨਾ ਵੀ ਉਹ ਪਾਉਂਦੇ ਨੇ ਉਹ ਸਾਰਾ ਤੁਸੀਂ ਉਹਦਾ ਚੈੱਕ ਕਰੋ।
ਵੀ ਉਹ ਪਹਿਲਾਂ ਚੈੱਕ ਕਰਨਾ ਚਾਹੀਦਾ।
ਜੇ ਤੁਹਾਨੂੰ ਲੱਗਦਾ ਵੀ ਇਹ 'ਚ ਦਿੱਕਤ ਆ, ਕਿਸੇ ਹੋਰ ਫੈਕਟਰੀ ਦੇ ਬਣਾ ਲਓ ਜਾਂ ਫਿਰ ਕਿਸੇ ਮੁੱਲ ਦੀਆਂ ਜਿਹੜੀਆਂ ਫੀਡਾਂ ਆਉਂਦੀਆਂ ਨੇ ਉਹ ਵਰਤ ਲਓ, ਕਿਉਂਕਿ ਮੁੱਲ ਵਾਲੀਆਂ ਫੀਡਾਂ 'ਚ ਉਹ ਪਾਊਡਰ ਵਗੈਰਾ, ਕੈਮੀਕਲ ਵਗੈਰਾ ਪਹਿਲਾਂ ਹੀ ਪਾਉਂਦੇ ਨੇ, ਜਿਹੜੀ ਆਮ ਫੈਕਟਰੀਆਂ, ਲੋਕਲ ਫੈਕਟਰੀਆਂ ਲਵੇ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਮਾਰਕੀਟ ਐਡੀ ਵੱਡੀ ਹੁੰਦੀ ਆ, ਬ੍ਰੈਂਡ ਬਣ ਜਾਂਦੇ ਨੇ ਉਹ ਵੱਡੀਆਂ ਫੀਡ ਫੈਕਟਰੀਆਂ, ਤਾਂ ਉਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਕਿਉਂਕਿ ਨਹੀਂ ਤਾਂ ਫੇਲ ਹੋ ਜਾਣਾ, ਫਾਰਮਰ ਫੇਲ ਹੋ ਗਿਆ ਤਾਂ ਫੀਡ ਫੈਕਟਰੀ ਪਹਿਲਾਂ ਫੇਲ ਹੋ ਗਈ। ਇਹ ਤੀਜਾ ਕਾਰਨ। ਚੌਥਾ ਕਾਰਨ ਨੰਬਰ ਆ ਗਿਆ ਅਚਾਰ ਦਾ।
ਜਿਹੜੇ ਤਾਂ ਬੰਦੇ ਹਰਾ ਚਾਰਾ ਪਾਉਂਦੇ ਨੇ, ਉੱਥੇ ਤਾਂ ਇਹ ਬਹੁਤ ਘੱਟ ਆਉਂਦੀ ਆ ਚਾਂਸ, ਦਿੱਕਤ ਆਉਂਦੇ ਨਹੀਂਗੇ। ਪਰ ਜਿਹੜੇ ਬੰਦਿਆਂ ਲਵੇ ਉਹ ਚਾਰ ਪਾਉਂਦੇ ਆ, ਉਹਨਾਂ ਨੂੰ ਟੌਕਸੀਵੈਂਟਰ ਜ਼ਰੂਰ ਨਾਲ ਪਾਉਣਾ ਚਾਹੀਦਾ, 30 ਗ੍ਰਾਮ, 30 ਤੋਂ 40, 30 ਤੋਂ 40 ਜਾਂ ਕੋਈ ਅਗਲਾ ਕਹਿੰਦਾ 10 ਗ੍ਰਾਮ ਨਾਲ ਸਰ ਜਾਂਦਾ, 20 ਗ੍ਰਾਮ।
ਅਚਾਰ।
ਜਿੱਥੇ ਗਾਵਾਂ ਚਾਰ ਖਾਂਦੀਆਂ ਨੇ, ਚੰਗੇ ਦੁੱਧ 'ਤੇ ਚੱਲਦੀਆਂ ਨੇ, ਉਹਨਾਂ ਨੂੰ ਤੁਹਾਨੂੰ 30 ਤੋਂ 40 ਗ੍ਰਾਮ ਇਹ ਪਾਉਣਾ ਹੀ ਪਾਉਣਾ ਪੈਣਾ, ਤਾਂ ਤੁਹਾਡਾ ਮੈਟੈਟਸ ਦਾ ਇੱਥੇ ਹੱਲ ਹੋਣਾ। ਠੀਕ ਆ ਜੀ। ਅਤੇ ਬਾਕੀ ਹੋਰ ਨਵੀਂ ਤਾਜ਼ੀ ਗੱਲਬਾਤ ਕੋਈ?
ਇਹ ਤਾਂ ਆਪਣੇ ਹੋ ਗਏ ਹਨਾ ਕਾਰਨ ਸਾਰੇ ਵੀ ਕੀ ਕਾਰਨ ਕਰਕੇ ਮੈਟੇਟਸ ਹੁੰਦੀ ਆ, ਹੁਣ ਇਹਦਾ ਇਲਾਜ ਵੀ ਦੱਸੋ।
ਹਾਂ, ਨਹੀਂ, ਇੱਕ ਸਭ ਤੋਂ ਵੱਡਾ ਕਾਰਨ ਹੋਰ ਰਹਿ ਗਿਆ ਆਪਣਾ। ਅਤੇ ਬਾਕੀ ਨਾ ਮੈਂ ਤੁਹਾਨੂੰ ਇੱਕ ਦੱਸਣਾ ਸੀ ਵੀ ਸਭ ਤੋਂ ਵੱਧ ਚਾਂਸ ਜਿਹੜੀ ਗੱਲ ਦੇ ਮੈਟੈਟਸ ਹੋਣ ਦੇ ਹੁੰਦੇ ਨੇ, ਉਹ ਹੁੰਦੇ ਆ ਜਦ ਆਪਾਂ ਧਾਰਾਂ ਚੁਆਈ ਕਰਦੇ ਆ ਨਾ, ਉਹ ਧਾਰਾਂ ਚੁਆਈ ਕਰਕੇ ਆਪਾਂ ਗਾਵਾਂ ਕਈ ਵਾਰ ਇੱਕੋ ਲਖਤ ਬਹਿ ਜਾਂਦੀਆਂ ਨੇ। ਉਹ ਤੁਸੀਂ ਉਹਦਾ ਦੋ ਤਿੰਨ ਰੀਜ਼ਨ ਨੇ ਆਪਾਂ ਤਾਂ, ਕਿਉਂਕਿ ਗਾਵਾਂ ਕਾਫੀ ਟਾਈਮ ਦੀਆਂ ਖੜ੍ਹੀਆਂ ਹੁੰਦੀਆਂ, ਜੇ ਆਪਾਂ ਚੁਆਈ ਕਰਦੇ ਹਾਂ ਥੱਲੇ ਬਹਿ ਜਾਂਦੀਆਂ ਗਾਵਾਂ, ਉਹਦਾ ਮੇਰੂ ਹੁੰਦਾ ਥਣ ਦਾ ਖੁੱਲ੍ਹਾ, ਉਹਦੇ ਕਰਕੇ ਸਭ ਤੋਂ ਜ਼ਿਆਦਾ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ ਥਣ 'ਚ।
ਹੂੰ।
ਉਹ ਚੀਜ਼ ਦਾ ਸਭ ਤੋਂ ਜ਼ਿਆਦਾ ਤੁਸੀਂ ਧਿਆਨ ਦੇਣਾ, ਡੰਗਰ ਨੂੰ 15 ਮਿੰਟ ਚਾਹੇ ਬੈਠਣ ਨਾ ਦਿਓ। ਜੇ ਬੈਠਣ ਨਹੀਂ ਚਲੋ ਤੁਹਾਡਾ ਡੰਗਰ ਬਹਿੰਦਾ ਵੀ ਆ ਤਾਂ ਉਹਦੇ ਥੱਲੇ ਸਾਫ਼ ਸਫਾਈ ਹੋਵੇ, ਜਾਂ ਫਿਰ ਤੁਹਾਨੂੰ ਇੱਕ ਅਸੀਂ ਮੈਂ ਟਿਊਬ ਦੱਸ ਦਿੰਦੇ ਉਹਦਾ ਹੱਲ ਕੀ ਆ, ਪੱਕਾ ਹੀ ਸੋਲਿਊਸ਼ਨ ਆ। 90% 99% ਉਹਦੇ ਨਾਲ ਹੁੰਦਾ ਨਹੀਂ। ਉਹ ਕੀ ਆ, ਮੈਂ ਤੁਹਾਨੂੰ ਅੱਗੇ ਅੱਗੇ ਵੀਡੀਓ 'ਚ ਦਿਖਾ ਦਿੰਦਾ ਵੀ ਕੀ ਚੀਜ਼ ਆ। ਥਣਾਂ 'ਤੇ ਜ਼ਰੂਰ ਲਾਉਣੀ ਚਾਹੀਦੀ ਆ, ਹੈ ਨਾ। ਉਹ ਟਿਊਬ ਆ, ਟਿਊਬ ਨਹੀਂ ਗੀ, ਉਹ ਦਵਾਈ ਇੱਕ ਹੈ ਨਾ।
ਦਵਾਈ ਜੀ ਆ ਕੰਦੀਲੀ ਜਿਹੀ।
ਹਾਂ, ਉਹਦਾ ਮੈਂ ਨਾਮ ਭੁੱਲ ਜਾਂਦਾ ਕਈ ਵਾਰ, ਹੈ ਨਾ। ਉਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਕੀ ਚੀਜ਼ ਆ ਕੀ ਨਹੀਂ। ਅਤੇ ਉਹ ਹਮੇਸ਼ਾ ਲਾਓ ਥਣਾਂ 'ਤੇ। ਸਾਡੇ ਅਸੀਂ ਹਮੇਸ਼ਾ ਧਾਰ ਕੱਢਣ ਸਾਰ ਜਦੇ ਲਾ ਦਿੰਦੇ ਹਾਂ ਸਾਡੇ, ਤਾਂ ਕਰਕੇ ਬਹੁਤ ਰੀਅਰ ਚਾਂਸ ਆਉਂਦੇ ਨੇ। ਐ ਨਹੀਂ ਹੈ ਵੀ ਆਉਂਦੇ ਨਹੀਂ, ਆਪਾਂ ਝੂਠ ਨਹੀਂ ਬੋਲਦੇ, ਆਉਂਦੇ ਆ, ਪਰ ਬਹੁਤ ਘੱਟ ਰੀਅਰ ਚਾਂਸ ਆ। ਅਤੇ ਉਸ ਤੋਂ ਬਾਅਦ ਉਹਦਾ ਟਰੀਟਮੈਂਟ ਕਿੱਦਾਂ ਕਰਨਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਹੁਣ ਅੱਗੇ ਵੀਡੀਓ ਦੇ ਵਿੱਚ।
ਹਾਂਜੀ, ਅਸੀਂ ਆਹ ਵਾਲੀ ਮੈਡੀਸਨ ਯੂਜ਼ ਕਰਦੇ ਆ, ਇਹ ਲਿਕੜ ਲਿਕੜ ਜਿਹਾ ਹੁੰਦਾ ਹਨਾ ਇਹ।
ਹਿਸਟਲ ਦੀ, ਹਾਂ, ਹਿਸਟਲ ਦੀ ਆ ਪੋਸਟ ਟਾਈਮ। ਇਹ ਤਾਂ ਜਿਵੇਂ ਹੁਣ ਸਾਨੂੰ ਵੱਡੀ ਪੈਕਿੰਗ ਸਸਤੀ ਪੈਂਦੀ ਆ, ਅਸੀਂ ਵੱਡੀ ਪੈਕਿੰਗ ਮੰਗਵਾਉਂਦੇ ਹੁੰਦੇ ਹਾਂ ਹਰ ਇੱਕ ਵਾਰ। ਇਹ ਥਣਾਂ 'ਤੇ ਲਗਭਗ ਲੱਗ ਜਾਂਦੀ ਆ, ਜਾਂ ਆਪਾਂ ਡਿਪ ਕਰ ਦਿੰਦੇ ਹਾਂ ਥਣ ਨੂੰ ਵਿੱਚ ਪਾ ਕੇ ਗਲਾਸ ਗਲੂਸ ਦੇ ਜਾਂ ਕੋਈ ਢੱਕਣ ਦੇ, ਜਾਂ ਇਹਨਾਂ ਦੇ ਸਪੈਸ਼ਲ ਵੀ ਆਉਂਦੀਆਂ ਨੇ, ਸਾਡੇ ਲਵੇ ਹੈ ਨਹੀਂ, ਉਹ ਅਸੀਂ ਢੱਕਣ 'ਚ ਪਾ ਕੇ ਕਰ ਦਿੰਦੇ ਹਾਂ। ਅਤੇ ਇਹਦੇ ਨਾਲ ਬਹੁਤ ਘੱਟ ਚਾਂਸ ਨੇ, ਕਿਉਂਕਿ ਇਹ ਥਣ ਨੂੰ ਕਵਰ ਕਰ ਦਿੰਦੀ ਆ। ਥਣ ਦੇ ਉੱਪਰ ਇੱਕ ਲੈਮੀਨੇਸ਼ਨ ਦੀ ਪਰ ਜਿਵੇਂ ਮੋਬਾਇਲ ਨੂੰ ਲੈਮੀਨੇਸ਼ਨ ਕਰਾਉਂਦੇ ਆ ਨਾ, ਉੱਦਾਂ ਲੈਮੀਨੇਸ਼ਨ ਕਰ ਦਿੰਦੀ ਆ। ਉਹਦੇ ਨਾਲ ਇਹ ਥੱਲੇ ਬੈਠਣ ਕਰਕੇ ਕੋਈ ਇਨਫੈਕਸ਼ਨ ਨਹੀਂ ਹੁੰਦੀ। ਫਿਰ ਇਹ ਪੂਰ ਜਦ ਤੱਕ ਆਪਾਂ ਦੁਬਾਰੇ ਗਾਂ ਤੋਂ ਦੁੱਧ ਨਹੀਂ ਕੱਢਦੇ, ਜਦ ਤੱਕ ਇਹ ਸੇਫਟੀ ਰੱਖਦੀ ਹੈ। ਇਹ ਬਹੁਤ ਵਧੀਆ ਚੀਜ਼ ਆ, ਤੁਸੀਂ ਵਰਤ ਕੇ ਦੇਖੋ, ਤੁਹਾਡੇ 'ਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ।
ਹੂੰ।
ਠੀਕ ਹੈ ਜੀ। ਅਤੇ ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਜੇ ਮੈਟੈਟਸ ਤੋਂ ਅਸੀਂ ਕਿਹੜੇ ਟੀਕੇ ਵਰਤਦੇ ਹਾਂ, ਹੈ ਨਾ, ਵੀ ਕਿੱਦਾਂ ਇਲਾਜ ਕਰਨਾ ਚਾਹੀਦਾ।
ਚਲੋ।
ਲਓ ਜੀ, ਇਹ ਦੋ ਇੰਜੈਕਸ਼ਨ ਨੇ ਮੈਟੈਟਸ ਤੋਂ, ਕਿਉਂਕਿ ਮੈਟੈਟਸ ਹੁੰਦੀ ਆ ਕਈ ਤਰ੍ਹਾਂ ਦੀ। ਤੇ ਤੁਸੀਂ ਕੀ ਕਰਨਾ, ਇੱਕ ਤਾਂ ਸਿੱਧੀਆਂ ਸੁੱਧੀਆਂ ਵਾਲੀ ਹੁੰਦੀ ਆ, ਇੱਕ ਜਾਂ ਲੇਵਾ 'ਚ ਥਣ ਮੋਟੇ ਹੁੰਦੇ ਨੇ, ਸੋਜਾ ਆ ਜਾਂਦਾ ਜਾਂ ਖੂਨ ਆਉਣ ਲੱਗ ਜਾਂਦਾ, ਹੈ ਨਾ। ਤੁਸੀਂ ਸ਼ੁਰੂਆਤ 'ਚ ਪਰ ਕੀ ਕਰਨਾ, ਇਹ ਟੀਕਾ ਵਰਤੋ ਤੇ ਐਂ ਤੁਸੀਂ ਬਹੁਤ ਉਲਝ ਜਾਓਗੇ, ਕਿਉਂਕਿ ਨਵੇਂ ਬੰਦੇ ਨੂੰ ਹਰ ਇੱਕ ਵਾਰੀ ਪਤਾ ਨਹੀਂ ਲੱਗਦਾ। ਅਤੇ ਇੰਟਾਸੈਫ ਟਾਜੋ ਨਾਲ ਤਾਂ ਸਸਤਾ ਪੈਂਦਾ, ਨਾਲ ਇਹਦੇ ਰਿਜ਼ਲਟ ਬਹੁਤ ਵਧੀਆ ਨੇ, ਦੁੱਧ ਨਹੀਂ ਸੁਕਾਉਂਦਾ ਛੇਤੀ ਜਲਦੀ ਜਲਦੀ।
ਇੰਟਾਸੈਫ।
ਨਹੀਂ ਤਾਂ ਜੇ ਤੁਸੀਂ ਹਾਰਡ ਟੀਕੇ ਲਾਉਂਦੇ ਹੋ, ਪਹਿਲਾਂ ਹੀ ਦੁੱਧ ਘੱਟ ਜਾਂਦਾ ਛੇਤੀ, ਮਟੈਟਸ ਨਹੀਂ ਹਟਦੀ। ਪਰ ਇਹਦਾ ਇੱਕ ਗੱਲ ਆ, ਤੁਸੀਂ ਲਾਉਣਾ 3 ਦਿਨ ਲਗਾਤਾਰ ਲਾਉਣਾ ਹੀ ਲਾਉਣਾ। ਸਭ ਤੋਂ ਵੱਡਾ ਕਾਰਨ ਹੈ, ਕਈ ਵਾਰ ਬੰਦਾ ਕਹਿੰਦਾ ਇੱਕ ਵਾਰੀ ਲਾ ਕੇ ਹਟ ਜੂ, ਇੱਕ ਵਾਰੀ ਲਾ ਕੇ ਕਦੇ ਨਹੀਂ ਹਟਦੀ, ਜਦ ਤੱਕ ਉਹਦੇ ਪੇਟ 'ਚੋਂ ਇਨਫੈਕਸ਼ਨ ਨਹੀਂ ਜਾਂਦੀ, ਜਦ ਤੱਕ ਮਟੈਟਸ ਨਹੀਂ ਹਟਦੀ। ਇਹਦਾ ਕੋਰਸ ਕਰਨਾ ਪੈਂਦਾ, 3 ਦਿਨ ਇਹ ਲਾਉਣਾ ਹੀ ਲਾਉਣਾ। ਅਤੇ ਇਹਦੇ ਨਾਲ ਕੀ ਲਾਉਣਾ ਤੁਸੀਂ? ਮੈਗਲੋਡੈਨ। ਇਹ ਟੀਕਾ ਮੈਗਲੋਡੈਨ ਦਾ ਕੀ, ਇਹ ਮਟੈਟਸ ਵਾਸਤੇ। ਮੈਗਲੋਡੈਨ ਦਾ ਕੀ ਹੈ? ਇਹ ਸੋਜਾ ਸੂਜਾ ਅੰਦਰ ਜਾਂ ਦਰਦ ਹੁੰਦਾ, ਥਣਾਂ 'ਚ ਦਰਦ ਹੁੰਦਾ, ਹੱਥ ਨਹੀਂ ਲਵਾਉਂਦੀ, ਉਹਦੇ ਵਾਸਤੇ ਆ ਇਹ, ਠੀਕ ਆ ਜੀ। ਇਹ ਸੋਜਾ ਚੱਕ ਦਿੰਦਾ, ਬੁਖਾਰ ਹੋਵੇ ਉਹ ਵੀ ਚੱਕ ਦਿੰਦਾ, ਕਿਉਂਕਿ ਮਟੈਟਸ ਦੇ ਨਾਲ ਬੁਖਾਰ ਤਾਂ ਜ਼ਰੂਰ ਆਉਂਦੀ ਆਉਂਦਾ, ਉਹਨੂੰ ਵੀ ਚੱਕ ਦਿੰਦਾ ਇਹ, ਠੀਕ ਹੈ ਜੀ। ਇਹ ਤੁਸੀਂ ਦੋ ਟੀਕੇ 3 ਦਿਨ ਲਗਾਤਾਰ, ਇਹ 10 ml ਲੱਗੂਗਾ ਜੀ। ਪਹਿਲੇ ਦਿਨ ਤੁਸੀਂ ਇਹਨੂੰ 20 ml ਵੀ ਲਾ ਸਕਦੇ ਹੋ, ਠੀਕ ਹੈ ਜੀ। ਜਦ ਪਤਾ ਲੱਗਿਆ ਰਿਕਵਰੀ ਕਰਕੇ, ਫਿਰ ਤੁਸੀਂ ਦੂਏ ਦਿਨ ਇਹਨੂੰ 10 ml ਕਰ ਦਿਓ। ਆਹ ਟੀਕਾ ਤਾਂ ਲੱਗਣਾ ਹੀ ਲੱਗਣਾ। ਇਹ ਟੀਕਾ ਤੁਸੀਂ ਨਾੜ, ਜਿਹੜੇ ਬੰਦੇ ਨੂੰ ਤਾਂ ਨਾੜ ਚਲਾਉਣਾ ਆਉਂਦਾ ਤਾਂ ਸਭ ਤੋਂ ਬੈਸਟ ਰਿਜ਼ਲਟ ਆਉਣਗੇ, ਠੀਕ ਹੈ ਜੀ।
ਇਹ ਕਿੰਨੇ ml ਲਾਉਣਾ ਇੰਟਾਸੈਫ?
ਇਹ ਪੂਰਾ ਹੀ ਲੱਗੂਗਾ ਇਹ।
ਓਕੇ।
ਇਹਦੇ ਵਿੱਚ ਇੱਕ ਬਿੱਲ ਆ ਬਣੀ ਵੀ, ਇਹ ਪੂਰੀ ਲਾਉਣੀ ਆ। ਇਹ 'ਚੋਂ ਤੁਸੀਂ 20 ml ਲਾਉਣਾ ਪਹਿਲੇ ਦਿਨ, ਦੂਏ ਦਿਨ 10-10 ml ਕਰ ਸਕਦੇ 2 ਦਿਨ, ਅਤੇ ਇਹ 3 ਦਿਨ ਲਾਉਣਾ ਹੀ ਲਾਉਣਾ। ਇਹਦੇ ਨਾਲ ਪੂਰਾ ਐਨ ਸਹੀ ਪ੍ਰੋਪਰ ਤੁਹਾਡਾ ਟਰੀਟਮੈਂਟ। ਜੇ ਫੇਰ ਵੀ ਨਹੀਂ ਹਟਦੀ, ਫੇਰ ਕਿਸੇ ਮਾਹਿਰ ਬੰਦੇ ਦੀ ਤੁਸੀਂ ਸਲਾਹ ਲੈ ਸਕਦੇ ਹੋ ਵੀ ਸਾਡੀ ਕਿਉਂ ਨਹੀਂ ਹਟਦੀ, ਕਿਉਂਕਿ ਇਹ ਬੈਸਟ ਰਿਜ਼ਲਟ ਆ, ਬੈਸਟ ਟਰੀਟਮੈਂਟ ਆ। ਇਹ ਤੋਂ ਬਾਅਦ ਤੁਸੀਂ ਆਪ ਲਾਉਣ ਦੀ ਕੋਸ਼ਿਸ਼ ਕਰੋਗੇ, ਜੇ ਇਹਨਾਂ ਟੀਕਿਆਂ ਨਾਲ ਨਾ ਹਟੀ ਤਾਂ ਤੁਸੀਂ ਧੋਖਾ ਖਾ ਸਕਦੇ ਹੋ। ਤੁਸੀਂ ਤਾਂ ਫਿਰ ਆਪਦੀ ਕਿਸੇ ਵਧੀਆ ਬੰਦੇ ਦੀ ਰਾਏ ਲਓ, ਵਧੀਆ ਡਾਕਟਰ ਦੀ ਰਾਏ, ਜਾਂ ਸਾਨੂੰ ਮੈਸੇਜ ਕਰ ਲਓ ਜਾਂ ਕੋਈ ਹੋਰ ਗੱਲਬਾਤ, ਹੈ ਨਾ। ਜੇ ਤੁਹਾਡੇ ਏਰੀਏ 'ਚ ਕੋਈ ਵਧੀਆ ਡਾਕਟਰ ਆ, ਉਹਨੂੰ ਪੁੱਛ ਲਿਓ। ਪਰ ਜੇ ਤੁਸੀਂ ਘਬਰਾਉਣ ਦੀ ਲੋੜ ਨਹੀਂ, ਜਿਹੜਾ ਨਵਾਂ ਬੰਦਾ ਆਹ ਟੀਕਿਆਂ ਵਰਤ ਕੇ ਵੀ ਹੱਲ ਇਹ ਮਟੈਟਸ ਦਾ ਕਰ ਸਕਦਾ। ਅਤੇ ਲਓ ਜੀ, ਬਾਕੀ ਹੁਣ ਆਪਾਂ ਨੂੰ ਭਰਾ ਦੀ ਆ ਰਹੀ ਸੀ ਵੀ ਮੁੰਡੇ ਪੁੱਛ ਰਹੇ ਸੀ ਵੀ ਕਿੱਥੋਂ ਆਇਆ, ਕਿੱਥੋਂ ਆਇਆ। ਉਹ ਭਾਈ ਆਪੇ ਦੱਸ ਦਿੰਦਾ, ਮੁੰਡਾ ਆਇਆ ਕਿ ਸਾਡਾ ਰਿਸ਼ਤੇਦਾਰ ਵੀ ਆਇਆ ਖੜਾ ਆ। ਦੇਖੋ ਜੀ, ਆਹ ਬੰਦਾ ਆਇਆ।
ਹੈਲੋ ਗਾਇਸ, ਕਿੱਦਾਂ ਜੀ?
ਆਓ ਜੀ, ਕੀ ਹਾਲ ਆ ਹਰਮਨ? ਕਿਵੇਂ?
ਹਾਂ ਜੀ, ਵਧੀਆ ਜੀ, ਠੀਕ ਹੈ, ਕਿਰਪਾ
ਹਾਂਜੀ, ਕਿਵੇਂ ਹੋ? ਆਹ ਦੇਖੋ, ਪਛਾਣੋ ਮਿਸਤਰੀ ਅੱਜ ਪਛਾਣ ਤੇ ਨਹੀਂ ਆਉਂਦਾ। ਅੱਜ
ਮਿਸਤਰੀ ਅੱਜ ਮਿਸਤਰੀ ਛੁੱਟੀ ਤੇ ਆ, ਅੱਜ ਮਿਸਤਰੀ ਸੰਡੇ ਚਾਹੀਦਾ।
ਮਿਸਤਰੀ ਬਾਹਰ ਵਾਲਾ ਬਣਿਆ ਖੜਾ।
ਨਹੀਂ, ਬਾਹਰਲੇ ਹੈਗੇ ਆ, ਫਿਰ ਬਾਹਰਲੇ ਬਣਨਾ ਮਮਾ। ਹੋਰ
ਕਈ ਬੰਦੇ ਤੈਨੂੰ ਪੁੱਛਦੇ ਨੇ, ਕਹਿੰਦੇ ਇਟਲੀ ਤੋਂ ਆਇਆ ਇਹ।
ਨਾ ਨਾ, ਇਟਲੀ ਨੀ ਭਾਈ, ਅਸੀਂ ਸਾਈਪਰਸ ਤੋਂ ਆਏ ਆ।
ਸਾਈਪਰਸ ਕਿੱਥੇ ਆ ਬਾਈ, ਉਹ ਵੀ ਦੱਸ ਦੇ ਹੁਣ ਮਾੜਾ ਜਿਹਾ।
ਸਾਈਪਰਸ ਜਮਾ ਸਮੁੰਦਰ ਦੇ ਵਿਚਾਲੇ ਆ।
ਯੂਰਪ ਚ ਪੈ ਜਾਂਦਾ, ਕਾਹ ਚ ਪੈ ਜਾਂਦਾ?
ਇਹ ਯੂਰਪ ਚ ਪੈ ਜਾਂਦਾ ਭਾਈ, ਇਹ ਯੂਰੋ ਚੱਲਦਾ ਉੱਥੇ, ਜਿਹੜਾ ਕਿ ਅਗਲੇ ਦੇ ਗਸੀ ਪਾਉਂਦਾ ਜਦੋਂ 93 ਰੁਪਏ ਤੇ ਜਾਂਦਾ।
ਹਾਂ
1 ਯੂਰੋ 93 94 ਜਾਂਦਾ ਹੁੰਦਾ, ਫੇਰ ਪੈਂਦੇ ਨੇ ਬਦਲਦੇ ਨੇ ਹੌਲ ਜੇ ਕਿ ਹਾਂ ਨਹੀਂ ਯਾਰ ਸਾਈਪਰਸ ਹੀ ਚਲੋ ਭੈਣ ਜੋ।
ਹਾਂ ਹਾਂ। ਨਾ ਵਧੀਆ ਉੱਥੇ ਕੰਮ ਕਰ ਬਾਈ।
ਹਾਂ ਭਾਈ, ਬਹੁਤ ਜੀ।
ਬਹੁਤ ਨਜ਼ਾਰੇਦਾਰ ਨੇ, ਜੇ ਕਰੋਗੇ ਤਾਂ ਵਧੀਆ, ਨਹੀਂ ਤਾਂ ਤੁਹਾਡੇ ਵਾਸਤੇ ਧੱਕੇ ਨੇ।
ਕਿਆ ਹਾਂ
ਨਹੀਂ ਕਰਨਾ ਤਾਂ ਭਾਈ ਇੱਥੇ ਹੀ ਤੁਹਾਨੂੰ ਮਾੜਾ।
ਆ ਮਾੜੀ ਜੀ ਬੋਲੀ ਦੁਬਾਰਾ ਫੇਰ ਬੋਲ ਕੇ ਦਿਖਾ।
ਹਾਂ ਬਾਈ, ਇੱਕ ਬੋਲੀ ਬੋਲਦੇ ਬਾਈ, ਕਹਿੰਦੇ ਬਹੁਤ ਬੋਲੀ ਨਹੀਂ ਬੋਲਦਾ ਇਹ ਉਧਰ।
ਬੋਲੀ ਕੀ ਬੋਲੀਏ ਦੱਸੋ?
ਆਮ ਜਿਹੜੀਆਂ ਅਸੀਂ ਗੱਲਾਂ ਨੂੰ ਕਰਦੇ ਆ, ਬਸ ਉਹੀ ਬੋਲ ਕੇ ਦਿਖਾ ਦੇ।
ਹੁਣ ਜਿਵੇਂ ਆਪਾਂ ਕਹਿ ਦਈਏ ਕਿ ਸਵੇਰੇ ਜਦੋਂ ਉੱਠਦੇ ਹੋ ਤੁਸੀਂ, ਉੱਥੇ ਆਪਾਂ ਗੁੱਡ ਮਾਰਨਿੰਗ ਕਹਿੰਦੇ ਹਾਂ ਇੱਥੇ, ਉੱਥੇ ਕਹਿੰਦੇ ਨੇ ਕਾਲੀ ਮੇਰਾ।
ਹਾਂ ਹਾਂ ਹਾਂ। ਅੱਛਾ,
ਜੇ ਹੁਣ ਦੁਪਹਿਰ ਹੋ ਗਈ, ਉੱਥੇ ਕਹਿੰਦੇ ਨੇ ਕਾਲੀ ਸਪੇਰਾ।
ਕੱਢ ਲਾ ਸਪੇਰਾ, ਕਾਲੀ ਮੇਰਾ ਕੱਢ ਲਾ ਸਪੇਰਾ।
ਕੱਢ ਲੈ ਤੇ ਫੇਰ।
ਕੱਢ ਲੈ ਸਪੇਰਾ ਸਾਲਿਓ, ਮੇਰੀ ਬੋਲੀ ਦਾ ਮਜ਼ਾਕ ਉਡਾਉਂਦੇ ਹੋ ਤੁਸੀਂ।
ਇਹ ਪੰਜਾਬੀ ਹੈ ਬਾਈ।
ਤੇ ਫਿਰ ਜਿਵੇਂ ਹੁਣ ਆਪਾਂ 8 ਵਜੇ ਤੱਕ ਤਾਂ ਰਹੂਗੀ ਕਾਲੀ ਸਪੇਰਾ, ਫਿਰ 8 ਵਜੇ ਤੋਂ ਬਾਅਦ ਦਾ ਟਾਈਮ ਚੇਂਜ ਹੋ ਜਾਂਦਾ ਕਿ ਭਾਈ ਉੱਥੇ ਹੁੰਦੀ ਆ ਕਾਲੀ ਨਿਕਤਾ, ਜੇ ਆਪਾਂ ਕਹਿੰਦੇ ਆ ਗੁੱਡ ਨਾਈਟ।
ਹਾਂ, ਕਾਲੀ ਉਹ ਸਾਰਾ ਕੁਝ ਤਾਂ ਕਾਲਾ ਹੀ ਆ, ਕੋਈ ਚਿੱਟਾ ਵੀ ਕਰ ਲਾ।
ਹੁਣ ਨਹੀਂ ਨਹੀਂ, ਚਿੱਟਾ ਸਾਡੇ ਕੋਲ ਨਹੀਂ। ਹੁਣ ਜਿਵੇਂ ਅਸੀਂ ਕਿਸੇ ਨੂੰ ਪੁੱਛਣਾ ਕਿ ਹਾਲ ਚਾਲ ਪੁੱਛਣਾ ਨਾ, ਬੁਕਾਮ ਨਹੀਂ ਰੇ ਸਿਆਲਾ ਰੇ, ਉਹ ਚ ਵੀ ਕਾਲਾ ਆਉਂਦਾ।
ਅੱਛਾ
ਕਾਲਾ ਸ਼ਬਦ ਜਾਣ ਕਿ ਉੱਥੇ ਪ੍ਰਫੁੱਲਤ ਹੈ, ਕਾਲੇ ਤੋਂ ਬਿਨਾਂ ਗਤੀਵਿਧੀ ਹੈ ਨਹੀਂ ਗੀ।
ਅੱਛਾ ਅੱਛਾ।
ਹੁਣ ਜਿਵੇਂ ਆਪਾਂ ਹਾਲ ਚਾਲ ਪੁੱਛ ਲਈਏ ਨਾ ਬੁਕਾਮ ਨਹੀਂ ਰੇ ਸਿਆਲਾ, ਇਹਦਾ ਮਤਲਬ ਕੀ ਹੈ?
ਹਾਂ ਹਾਂ
Hello my friend, how are you. ਹੁਣ ਜਿਵੇਂ ਆਪਾਂ ਕਹਿੰਦੇ my friend, ਇਹਦਾ ਨਾਮ, ਇਹਦਾ ਉੱਥੇ ਕਹਿੰਦੇ ਨੇ ਗ੍ਰੀਕ ਚ ਫਿਲੇਮੂ।
ਹਾਂ ਹਾਂ ਹਾਂ। ਫਿਰ ਫਟੇ ਮੂੰਹ
ਫਿੱਟੇ ਮੂੰਹ, ਫਿੱਟੇ ਮੂੰਹ।
ਫਿਰ
ਇਹਨੂੰ ਕਹੀ ਮਾਰਿਆ, ਇਹਨੂੰ ਕਹੀ
ਉਹ ਫਿਲੇਮੂ ਨਾ ਰੇ ਸਿਆਲਾ ਰੇ, ਰੇ ਇੱਧਰ ਦੇਖ।
ਆਓ ਫਿੱਟੇ ਮੂੰਹ।
ਤੁਹਾਨੂੰ ਫਟੇ ਮੂੰਹ ਕਹਿੰਦਾ।
ਹੁਣ ਜਿਵੇਂ ਆਪਾਂ ਕਹਿੰਦੇ ਕਿ ਹੁਣ ਜੇ ਜਿਵੇਂ ਤੁਹਾਨੂੰ ਦੱਸਦਾ ਹੁੰਦਾ ਸੀ ਕਿਵੇਂ ਦਰਖਤਾਂ ਨੂੰ ਵੀ ਉੱਥੇ ਤੇਂਦਰੋ ਕਹਿੰਦੇ ਨੇ, ਹਨਾ।
ਹਾਂ ਹਾਂ। ਅੱਛਾ।
ਹੁਣ ਜਿਵੇਂ ਆਹ ਗੱਡੀ ਆ, ਗੱਡੀ ਨੂੰ ਕਹਿੰਦੇ ਆਫਤਗੀ ਨਹੀਂ ਦੋ, ਆਫਤਗੀ ਨਹੀਂ ਦੋ,
ਹਾਂ। ਆਫਤ ਕੀ ਨਹੀਂ ਤੂੰ, ਆਫਤ ਕੀ ਨਹੀਂ ਉਹ
ਆਫਤ ਆ ਗਈ।
ਆਫਤ ਆ ਗਈ।
ਆਪ ਤੇ ਆਏ।
ਹਾਂ, ਇਹ ਇਦਾਂ ਦੀ ਲੈਂਗੁਏਜ ਆ, ਲੈਂਗੁਏਜ ਆ ਬਾਹਲੀ ਵਧੀਆ। ਹੁਣ ਜੇ ਤੁਸੀਂ ਨਾ ਸਵੀਟੈਸਟ ਵਰਲਡ ਦੇ 10ਵੇਂ
ਹਾਂ,
ਇੱਧਰ ਹੋਇਆ ਤੂੰ।
ਨੰਬਰ ਤੇ ਸਵੀਟ ਚ ਲੈਂਗੁਏਜ ਆਉਂਦੀ ਆ ਇਹ ਗ੍ਰੀਕ।
ਅੱਛਾ।
ਸਾਨੂੰ ਤਾਂ ਭੋਰਾ ਨੀ ਸਮਝ ਲੱਗੀ।
ਹੁਣ ਜੇ ਸਾਈਪ੍ਰਸ ਦੀ ਅੱਡ ਗ੍ਰੀਕ ਆ, ਜਿਹੜੀ ਗ੍ਰੀਸ ਵਾਲਿਆਂ ਦੀ ਗ੍ਰੀਕ ਆ ਉਹ ਅੱਡ ਗ੍ਰੀਕ ਆ, ਜਿਹੜੀ ਆਪਾਂ ਕਹਿੰਦੇ ਕਿ ਪਰਸਨਲ ਗ੍ਰੀਕ ਆ ਉਹ ਗ੍ਰੀਸ ਦੀ ਆ।
ਹਾਂ ਹਾਂ। ਅੱਛਾ
ਹੁਣ ਜਿਹੜੀ ਸਾਈਪ੍ਰਸ ਦੀ ਆ, ਇਹਨਾਂ ਦੀ ਆਪਦੀ ਲੈਂਗੁਏਜ ਆ ਇਹ।
ਅੱਛਾ ਅੱਛਾ।
ਹੁਣ ਇਹਦੇ ਵਿੱਚ ਜਿਵੇਂ ਨਾ ਪਿਆਰ ਵਾਲਾ ਸ਼ਬਦ ਸਾਈਪ੍ਰਸ ਵਾਲਿਆਂ 'ਚ ਹੈ ਨਹੀਂ ਗਾ, ਇਹ 'ਚ ਤਾਂ ਐਂ ਲੱਗੂਗਾ ਕਿ ਹਾਂ ਬਸ ਹੁਣ ਧੱਫੇ ਵੱਜੇ, ਹੁਣ ਧੱਫੇ ਵੱਜੇ।
ਹਾਂ। ਅੱਛਾ।
ਜਿਵੇਂ ਹੁਣ ਹਰਿੰਦਰ ਆ ਗਿਆ, ਇਹਨੂੰ ਕੀ ਕਹਿਣਾ ਗਰੀਕ ਚ?
ਅਮਰੇ ਫਿਰ ਪੂਈ ਸੇ
ਦੁਬਾਰਾ ਇੱਧਰ ਨੂੰ ਕਰਨਾ, ਕੀ ਕਹਿਣਾ?
ਪੂਈ ਸੇ ਰੇ ਕਿੱਥੇ ਤੀ ਤੂੰ? ਪੂਈ ਸੇ ਦਾ ਮਤਲਬ ਹੁੰਦਾ ਕਿੱਥੇ ਤੀ ਤੂੰ, ਕੀ ਕਰਦਾ ਤੀ?
ਅੱਛਾ
ਨੰਬੂ ਕਰਨਾ ਐਸਪੀ ਦੀ ਰੇ, ਕੀ ਤੂੰ ਘਰੇ ਕੀ ਕਰਦਾ ਤੀ?
ਅੱਛਾ।
ਹਾਂ, ਲੈਂਗੁਏਜ ਬਹੁਤ ਪਿਆਰੀ ਹੈ ਵੀਰੇ।
ਚੱਲ ਤੇ ਇਹਦੇ ਨਾਲੇ ਬੁਲਾ ਹੁਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਯਾ ਸਸ ਬਸਕਾ ਹਾਂ ਦੇ ਕਾਲੀ ਪੋਏ ਮਾਸਾਸ।
ਮਿਲਦਾ।